ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇੱਕ ਨਾ ਅੱਜ ਜਿਹੜਾ ਆਪਾਂ ਦੇਖਦੇ ਹਾਂ ਨਾ ਪੰਜਾਬ ਦੇ ਵਿੱਚ ਸਾਡੇ ਭਾਈਆਂ ਨੂੰ ਵੀ ਤੇ ਭੈਣਾਂ ਨੂੰ, ਮਾਵਾਂ ਨੂੰ ਵੀ ਹੈ ਨਾ, ਜਿਹੜਾ ਗੋਡਿਆਂ ਦੀ ਬਾਹਲੀ ਪ੍ਰੋਬਲਮ ਆ ਰਹੀ ਆ। ਅਸੀਂ ਨਾ ਇੱਕ ਸਾਡੇ ਨੇੜੇ ਦੇ ਜਿਹੜੇ ਕਰੀਬੀ ਸਾਡੇ ਮਿੱਤਰ ਵੀ ਹੈ ਨਾ, ਸਾਡੇ ਗੁਰੂ ਘਰ ਦੇ ਵਿੱਚ ਸੇਵਾ ਵੀ ਕਰਦੇ ਆ ਬਾਈ ਜੀ, ਤੇ ਇਹਨਾਂ ਨੂੰ ਨਾ ਆਪਣੇ ਦਵਾਈ ਦੱਸੀ ਸੀਗੀ। ਇੱਕ ਬੰਦਾ ਹੋਰ ਵੀ ਠੀਕ ਹੋਇਆ ਸਾਡੀ ਨਿਗਾਹ ਦੇ ਵਿੱਚ। ਤੇ ਉਹ ਜਿਹੜੀ ਦਵਾਈ ਹੈ ਨਾ ਭਰਾਵੋ, ਅਸੀਂ ਕੋਈ ਪੈਸਾ ਨਹੀਂ ਲੈਣਾ। ਅਸੀਂ ਇਹ ਵੀਡੀਓ ਤਾਂ ਬਣਾ ਰਹੇ ਹਾਂ ਕਿ ਵੀ ਕਿਸੇ ਨਾ ਸਾਡੇ ਭੈਣ ਭਰਾ ਦਾ ਫਾਇਦਾ ਹੋ ਜਾਏ, ਕਿਉਂਕਿ ਆਪਾਂ ਨੂੰ ਪਤਾ ਵੀ ਅੱਜ ਪੰਜਾਬ ਦੇ ਵਿੱਚ ਬਾਹਲੀ ਵੱਡੀ ਪੱਧਰ 'ਤੇ ਜਿਹੜਾ ਗੋਡਿਆਂ ਦੀ ਜਿਹੜੀ ਬਿਮਾਰੀ ਹੈ ਜਾਂ ਤਕਲੀਫ ਆ ਹੈ ਨਾ, ਛੋਟੀ ਛੋਟੀ ਉਮਰ ਦੇ ਵਿੱਚ ਹੀ ਆਉਣ ਲੱਗ ਗਈ। ਉਹ ਕੋਈ ਦਵਾਈ ਦਾ ਕੋਈ ਸਾਈਡ ਇਫੈਕਟ ਨਹੀਂ ਹੈ। ਤੇ ਆਪਣੇ ਸਾਹਮਣੇ ਨਾ ਇਹ ਬਾਈ ਤੋਂ ਆਪਾਂ ਪੁੱਛਦੇ ਹਾਂ, ਇਹ ਆਪ ਦੱਸਣਗੇ ਵੀ ਜਿਹੜੀ ਉਹ ਦਵਾਈ ਲੈਤੀ ਆ ਤੇ ਉਹਦਾ ਆਪਾਂ ਨੂੰ ਕੀ ਫਾਇਦਾ ਹੋਇਆ। ਹਾਂਜੀ ਬਾਈ ਜੀ, ਤੁਸੀਂ ਉਹ ਦਵਾਈ ਲੈਤੀ ਸੀ?
ਹਾਂਜੀ, ਅਸੀਂ ਉਹ ਦਵਾਈ ਲਈ ਸੀਗੀ।
ਹਾਂਜੀ।
ਤੇ ਉਹ ਦਵਾਈ ਦਾ ਕੋਰਸ ਹੈਗਾ 2 ਮਹੀਨੇ।
ਹਾਂ, ਆਪਾਂ ਨੂੰ 2 ਮਹੀਨੇ ਆਪਾਂ ਨੇ ਨਾ ਕਿਹਾ ਸੀਗਾ।
ਹਾਂ।
ਤੇ ਆਪਾਂ ਉੱਪਰ ਵੀ ਲੈ ਸਕਦੇ, ਨੁਕਸਾਨ ਕੋਈ ਨਹੀਂ।
ਉੱਪਰ ਵੀ ਲੈ ਸਕਦੇ ਹਾਂ, ਕੋਈ ਨੁਕਸਾਨ ਨਹੀਂ ਕਰਦੀ ਹੈਗੀ।
ਠੀਕ ਹੈ ਬਾਈ ਜੀ।
ਤੇ ਇਸ ਤੋਂ ਬਾਅਦ ਜੇ ਪਰਹੇਜ਼ ਰੱਖਣਾ ਹੈਗਾ ਇਹਦਾ ਬੈ ਵਾਲੀਆਂ ਚੀਜ਼ਾਂ ਦਾ।
ਅੱਛਾ, ਆਪਾਂ ਇੱਕ ਤਾਂ ਹਾਂ ਇਹ ਗੱਲ ਹੈ ਨਾ ਵਿੱਚ ਆਪਾਂ ਐਡ ਕਰ ਦਈਏ, ਜਿਹੜੇ ਸੁਣ ਰਹੇ ਆ ਨਾ ਭਰਾ ਜਾਂ ਫੇਰ ਵੀ ਸਾਨੂੰ ਪੁੱਛਣਗੇ, ਆਪਾਂ ਨੂੰ ਪੁੱਛਣਗੇ ਵੀਡੀਓ ਦੇਖਣ ਤੋਂ ਬਾਅਦ ਵੀ ਇਹ ਦਵਾਈ ਕਿਵੇਂ ਲੈਣੀ ਆ ਹਨਾ, ਜਾਂ ਵੀ ਇਹਦਾ ਮੇਨ ਗੱਲ ਕੀ ਆ, ਪਰਹੇਜ਼ ਆ।
ਹਾਂ।
ਆਪਾਂ ਪਹਿਲਾਂ ਹਨਾ ਤੁਹਾਨੂੰ ਵੀ ਆਪਾਂ ਇਹੀ ਦੱਸਿਆ ਸੀਗਾ।
ਹਾਂ, ਪਰਹੇਜ਼ ਹੈ।
ਵੀ ਪਰਹੇਜ਼ ਆ। ਪਰਹੇਜ਼ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਤੁਸੀਂ ਰੱਖਿਆ ਸੀਗਾ?
ਇੱਕ ਤਾਂ ਜੀ ਚਾਵਲ ਨਹੀਂ ਖਾਣੇ।
ਹਾਂ ਬਾਈ, ਬੈ ਵਾਲੀ ਚੀਜ਼।
ਬੈ ਵਾਲੀ ਚੀਜ਼ ਹੈ, ਦਹੀਂ ਲੱਸੀ ਨਹੀਂ ਪੀਣੀ।
ਠੀਕ ਬਾਈ ਜੀ।
ਇਹਨਾਂ ਦਾ ਜ਼ਰੂਰੀ ਆ, ਜਿਹੜੀ ਬੈ ਵਾਲੀ ਚੀਜ਼ ਆ ਉਹ ਖਾਣੀ ਨਹੀਂ ਚਾਹੀਦੀ।
ਇੱਕ ਸੁੱਕੀਆਂ ਦਾਲਾਂ।
ਸੁੱਕੀਆਂ ਦਾਲਾਂ ਜੀ।
ਸੁੱਕੀਆਂ ਦਾਲਾਂ ਚ ਆ ਗਈ ਜਿਵੇਂ ਛੋਲੇ ਆ ਗਏ, ਦਲੇ, ਕੋਈ ਵੀ ਦਾਲ ਆ, ਮੂੰਗੀ ਮਸਰੀ ਹੈ ਨਾ, ਮੂੰਗੀ ਆ ਗਈ।
ਹਾਂ, ਬਾਕੀ ਸਿਰੇ ਇਹਦਾ ਹੋਰ ਹੈਗਾ, ਇਹ ਆਥਣ ਤੜਕੇ ਤਿੰਨੇ ਗੋਲੀਆਂ ਲੈਣੀਆਂ ਨੇ, ਇੱਕ ਤਾਂ ਕੈਪਸੂਲ ਲੈਂਗੇ, ਦੋ ਪੱਤੇ ਗੋਲੀਆਂ ਲੈਣਗੇ।
ਹਾਂਜੀ। ਠੀਕ ਹੈ ਬਾਈ।
ਤੇ ਉਹ ਪੂਰੀ ਬੰਨਣ ਨਾਲ ਦਵਾਈ ਖਾਣੀ ਆ।
ਹਾਂ, ਪਰਹੇਜ਼ ਪਹਿਲਾਂ ਆਪਾਂ ਇਹ ਵੀ ਗੱਲ ਵਿੱਚ ਫੇਰ ਐਡ ਕਰ ਦਿੰਦੇ ਆ ਵੀ ਉਹੀ ਭਰਾ ਨਾ ਇਹ ਦਵਾਈ ਲੈਣ ਜਿਹੜੇ ਪਰਹੇਜ਼ ਰੱਖ ਸਕਦੇ ਆ।
ਹਾਂ, ਜਿਹੜੇ
ਜਿਹੜੇ ਪਰਹੇਜ਼ ਨਹੀਂ ਰੱਖ ਸਕਦੇ ਉਹ ਭਰਾਵੋ ਹੁਣ ਅਸੀਂ ਕੋਈ ਆਪ ਪੈਸੇ ਨਹੀਂ ਲੈਣੇ, ਅਸੀਂ ਕੋਈ ਇਹਦੇ 'ਚੋਂ ਕਮਾਈ ਨਹੀਂ ਕਰਨੀ। ਅਸੀਂ ਤੁਹਾਨੂੰ ਨਾ ਦਵਾਈ ਦੀ ਜਿਹੜੀ ਇਹਦੇ ਵਿੱਚ ਫੋਟੋ ਆ ਵਿੱਚ ਐਡ ਕਰ ਦੇਵਾਂਗੇ ਤੇ ਨਾਮ ਵੀ ਵਿੱਚ ਮੈਂਸ਼ਨ ਕਰ ਦਿਆਂਗੇ। ਤੇ ਜਿਹੜਾ ਵੀ ਇਹਦਾ ਸ਼ਡਿਊਲ ਆ ਲੈਣ ਦਾ ਹਨਾ, ਟਾਈਮ ਹੈ, ਉਹ ਦੋ ਟਾਈਮ ਲੈਣੀ ਆ।
ਦੋ ਟਾਈਮ।
ਤਿੰਨ ਗੋਲੀਆਂ ਹੋਣਗੀਆਂ ਬਾਈ ਜੀ?
ਤਿੰਨ ਗੋਲੀਆਂ ਹੋਣਗੀਆਂ।
ਤਿੰਨੇ ਗੋਲੀਆਂ ਸੀ ਨਾ ਆਪਣੇ ਕੋਲ?
ਹਾਂ, ਤਿੰਨ।
ਤੇ ਇਹ ਬਾਈ ਨੇ ਨਾ ਪਰਹੇਜ਼ ਰੱਖਿਆ। ਇੱਕ ਬੰਦਾ ਜਿਹੜਾ ਹੋਰ ਠੀਕ ਹੋਇਆ ਨਾ ਇਸੇ ਦਵਾਈ ਨਾਲ, ਉਹਨਾਂ ਨੇ ਵੀ ਪੂਰਾ ਪਰਹੇਜ਼ ਰੱਖਿਆ। ਕਈ ਵਾਰ ਨਾ ਕੀ ਕਰਦੇ ਆ ਵੀ ਦਵਾਈ ਤੇ ਲੈ ਲੈਂਦੇ ਆ ਮਰੀਜ਼, ਆਪਾਂ ਸਾਰੇ ਦੇਖਦੇ ਆ, ਦਵਾਈ ਲੈ ਲੈਣ ਤੇ ਆਪਾਂ ਪਰਹੇਜ਼ ਨਹੀਂ ਰੱਖਦੇ, ਉੱਥੇ ਫਿਰ ਆਪਾਂ ਦਵਾਈ ਨੂੰ ਬਦਨਾਮ ਕਰ ਦਿੰਦੇ ਆ।
ਬਦਨਾਮ ਕਰ ਦਿੰਦੇ ਆ, ਹਾਂ।
ਅਸੀਂ ਨਾ ਆਪਣੀ ਨਜ਼ਰਾਂ ਦੇ ਵਿੱਚ ਇਹ ਚੀਜ਼ ਦੇਖੀ ਹੈ, ਸਾਡੇ ਕੋਲੇ ਆ ਸਾਹਮਣੇ ਐਗਜ਼ਾਮਪਲ ਖੜੀ ਹੈ ਬਾਈ। ਪਹਿਲਾਂ ਪੂਰਾ ਦਰਦ ਇਹਦੇ ਗੋਡੇ ਕਰਨ ਲੱਗ ਗਏ ਸੀਗੇ, ਪਰ ਜਦੋਂ ਦੀ ਇਹਨਾਂ ਨੇ ਦਵਾਈ ਲੈਤੀ ਆ ਤੇ ਹੁਣ ਬਾਈ ਨੂੰ ਨਾ ਕੋਈ ਤਕਲੀਫ ਨਹੀਂ ਹੈਗੀ ਉਸ ਤਰ੍ਹਾਂ ਦੀ।
ਮੈਂ ਕੋਠੇ ਤੇ ਵੀ ਹੱਥ ਛੱਡ ਕੇ ਪੌੜੀਆਂ ਚੜ੍ਹ ਜਾਣਾ ਜੀ।
ਠੀਕ ਹੈ ਬਾਈ ਜੀ।
ਹਾਂ।
ਪਰ ਹੁਣ ਆਪਾਂ ਇਹ ਕਵਾਂਗੇ ਵੀ ਹਨਾ ਦਵਾਈ ਦਾ।
ਬਾਕੀ ਵੀਰੇ ਕੋਈ ਦਵਾਈ ਇੰਨੀ ਮਹਿੰਗੀ ਨਹੀਂ ਹੈਗੀ, 1000 ਰੁਪਏ ਦੀ 2 ਮਹੀਨਿਆਂ ਦੀ ਦਵਾਈ ਹੈਗੀ ਕੋਈ।
ਹਾਂਜੀ। ਹਾਂ, ਮੰਨ ਲਓ ਚੱਲ ਜੇਕਰ ਵੀ 4000 5000 ਰੁਪਏ ਲੱਗਦਾ ਵੀ ਹੈ ਆ, ਜਾਂ ਗੋਡੇ ਬਦਲਣ ਤੋਂ ਜਾਂ ਹਨਾ ਉਹ ਜਿਹੜੀਆਂ ਇੰਨੀਆਂ ਖਤਰਨਾਕ ਦਵਾਈਆਂ ਮੈਡੀਸਨ ਆਪਾਂ ਲੈਂਦੇ ਆ ਡਾਕਟਰਾਂ ਕੋਲੇ ਲੁੱਟ, ਹੁਣ ਤਾਂ ਬਾਈ ਸੈੱਟ ਹੀ ਹੈ ਨਾ।
ਹਾਂ, ਜਮਾਂ ਜੀ।
ਬਾਕੀ ਇਹ ਦਵਾਈ ਦਾ ਕੋਈ ਸਾਈਡ ਇਫੈਕਟ ਵੀ ਨਹੀਂ ਹੈ। ਇਹ ਪਤੰਜਲੀ ਵਾਲਿਆਂ ਦੇ ਸਟੋਰ ਤੋਂ ਮਿਲ ਜਾਣੀ ਆ, ਜਾਂ ਤੁਹਾਡੇ ਲਾਗੇ ਹੈ ਨਾ ਕੋਈ ਵੀ ਸ਼ਹਿਰ ਪੈਂਦਾ, ਉੱਥੇ ਤੁਸੀਂ ਇਹ ਦਵਾਈ ਲੈ ਸਕਦੇ ਹੋ ਆਰਾਮ ਨਾਲ। ਕੋਈ ਸਾਡਾ ਕੋਈ ਇਹਦੇ ਵਿੱਚ ਲੈਣਾ ਦੇਣਾ ਨਹੀਂ, ਅਸੀਂ ਤਾਂ ਸਿਰਫ ਇੱਕ ਸੇਵਾ ਲਈ ਇਹ ਬਾਈ ਜੀ ਨੂੰ ਵੀ ਦਵਾਈ ਦਿੱਤੀ ਸੀਗੀ ਅਤੇ ਇਹਦੇ ਵਿੱਚ ਅਸੀਂ ਕੋਈ ਇਹਦੇ 'ਚੋਂ ਕਮਿਸ਼ਨ ਨਹੀਂ ਖਾਣਾ। ਅਸੀਂ ਕਿਸੇ ਵੀ ਕੰਪਨੀ ਨੂੰ ਕੋਈ ਪ੍ਰਮੋਟ ਨਹੀਂ ਕਰਦੇ ਹੈ ਨਾ ਇਹਦੇ ਵਿੱਚ।
ਹਾਂਜੀ
ਕਈ ਵਾਰ ਇਹ ਹੁੰਦਾ ਵੀ ਪਤਾ ਨਹੀਂ ਇਹਨਾਂ ਦਾ ਕੋਈ ਆਪਣਾ ਨਿੱਜੀ ਸਵਾਰਥ ਹੈ। ਅਸੀਂ ਤਾਂ ਸਿਰਫ ਅਤੇ ਸਿਰਫ ਇੱਕ ਆਪਾਂ ਸੇਵਾ ਦੇ ਤੌਰ 'ਤੇ ਕਹਿ ਰਹੇ ਹਾਂ ਵੀ ਅੱਜ ਜਿਹੜੀ ਨਾ ਇਹ ਬਿਮਾਰੀ ਇਹ ਪੂਰੀ ਪੀਕ 'ਤੇ ਆ ਪੰਜਾਬੀਆਂ ਦੇ ਵਿੱਚ, ਵੀ ਕਿਸੇ ਦਾ ਭਲਾ ਹੋ ਜੇ, ਬਾਈ ਦਾ ਭਲਾ ਹੋ ਗਿਆ ਅਤੇ ਜਿਹੜਾ ਹੈ ਨਾ ਹੋਰ ਕੋਈ ਦਵਾਈ ਲਵੇ, ਪਰ ਪਰਹੇਜ਼ ਰੱਖਿਓ, ਉਹੀ ਦਵਾਈ ਲਿਓ।
ਹਾਂਜੀ। ਬੰਨ ਜ਼ਰੂਰੀ ਹੈ ਜੀ, ਬੰਨ ਤਾਂ ਜ਼ਰੂਰੀ ਹੈ ਜੀ।
ਅਸੀਂ ਦਵਾਈ ਦੇ ਵਿੱਚ ਫੋਟੋ ਵਿੱਚ ਮੈਂਸ਼ਨ ਕਰ ਦਿਆਂਗੇ ਵੀ ਤਿੰਨ ਤਰ੍ਹਾਂ ਦੀ ਦਵਾਈ ਆ ਉਹ। ਜਿਹਨੇ ਵੀ ਭਰਾ ਨੇ ਇਹ ਦਵਾਈ ਵਰਤਣੀ ਹੈ, ਪਰਹੇਜ਼, ਬਸ ਪਰਹੇਜ਼ ਇਸ ਤੋਂ ਵੱਧ ਰੱਖਣਾ ਪਊਗਾ ਜਿਹੜਾ ਪਰਹੇਜ਼ ਰੱਖੋ।
ਇਹ ਜ਼ਰੂਰੀ ਕੰਮ ਹੈ ਜੀ। ਦਵਾਈ ਘੱਟ ਕੰਮ ਕਰੂਗੀ ਜੀ, ਬੰਨਣ ਵੱਧ ਕਰੂਗਾ।
ਹੁਣ ਬਾਈ ਕੋਈ ਇਹ ਤਾਂ ਨਹੀਂ ਹੈਗਾ ਵੀ ਤੁਹਾਨੂੰ ਕੋਈ ਤਕਲੀਫ ਬਾਹਲੀ ਹੈ?
ਨਹੀਂ ਜੀ, ਕੋਈ ਫਰਕ ਨਹੀਂ, ਮੌਜ ਨਾਲ। ਹਾਂ, ਜਮਾਂ।
95-90% ਕਹਿ ਸਕਦੇ ਹਾਂ। ਪਹਿਲਾਂ ਤੁਰਨ 'ਚ ਵੀ ਦਿੱਕਤ ਆਉਂਦੀ ਸੀ?
ਹਾਂ, ਪਹਿਲਾਂ ਤੁਰਨ 'ਚ ਵੀ ਦਿੱਕਤ ਆਉਂਦੀ ਸੀ, ਆਹ ਗੋਡੇ ਕੜਕ ਕੜਕ ਕਰਦੇ ਸੀਗੇ, ਤੁਰਿਆ ਨਹੀਂ ਜਾਂਦਾ ਸੀ, ਟੁੱਚ ਮਾਰ ਕੇ ਤੁਰਦਾ ਸੀ ਮੈਂ।
ਹਾਂਜੀ ਬਾਈ। ਹੁਣ ਐਨ ਜਮਾ ਨਾਰਮਲ ਤੁਰ ਪਾਣੇ?
ਹੁਣ ਮੈਂ ਤੁਰ ਕੇ ਦਿਖਾ ਦਾਂ ਜੀ।
ਹਾਂ, ਆਹ ਦੇਖ ਸਕਦੇ ਹੋ ਬਾਈ ਹੈ ਨਾ, ਤੁਸੀਂ ਵੀ ਜਿਹੜੇ ਵੀ ਭੈਣ ਭਰਾ ਇਹ ਦਵਾਈ ਲਓਗੇ ਨਾ, ਬਸ ਸਾਡੀ ਸੇਵਾ, ਅਸੀਂ ਵਿੱਚ ਦਵਾਈ ਮੈਂਸ਼ਨ ਕਰ ਦਿਆਂਗੇ। ਪਤੰਜਲੀ ਦੇ ਸਟੋਰ ਤੋਂ ਮਿਲ ਜੂ। ਇੱਕ ਦਵਾਈ ਹੋ ਸਕਦੀ ਹੈ IMC ਦਾ ਬ੍ਰਾਂਡ ਆ ਉਹ ਨਾ ਤੁਹਾਨੂੰ ਹੋ ਸਕਦਾ ਔਨਲਾਈਨ ਮੰਗਾਉਣੀ ਪੈ ਜੇ। ਜਿਵੇਂ ਸਾਡਾ ਏਰੀਆ ਸੁਨਾਮ ਪੈਂਦਾ ਨਾ, ਇੱਕ ਸੁਨਾਮ ਉੱਥੇ ਸ਼ੋਪ ਆ, ਉਹਦਾ ਤੁਹਾਨੂੰ ਐਡਰੈਸ ਦੇ ਦੇਵਾਂਗੇ, ਉੱਥੋਂ ਤੁਸੀਂ ਲੈ ਸਕਦੇ ਹੋ। ਜੇਕਰ ਹੋਰ ਤੁਸੀਂ ਔਨਲਾਈਨ ਮੰਗਵਾ ਸਕਦੇ ਹੋ। ਇਹਦੇ ਵਿੱਚ ਸਾਡਾ ਕੋਈ ਰੋਲ ਨਹੀਂ ਹੈ, ਅਸੀਂ ਕੋਈ ਆਪਣਾ ਪਰਸਨਲ ਕੋਈ ਇਹਦੇ ਵਿੱਚ ਮੁਨਾਫਾ ਨਹੀਂ ਕਮਾ ਰਹੇ। ਅਸੀਂ ਤਾਂ ਇਹ ਵੀਡੀਓ ਤੁਹਾਡੇ ਨਾਲ ਤਾਂ ਸਾਂਝੀ ਕਰਦੇ ਹਾਂ, ਕਿਸੇ ਦਾ ਭਲਾ ਹੋ ਜੇ ਨਾ। ਠੀਕ ਆ ਜੀ, ਜੇਕਰ ਵੀਡੀਓ ਚੰਗੀ ਲੱਗੀ ਨਾ, ਉਹਨਾਂ ਭੈਣ ਭਰਾਵਾਂ ਤੱਕ ਜ਼ਰੂਰ ਤੁਸੀਂ ਸ਼ੇਅਰ ਕਰਿਓ ਜਿਹੜੇ ਨਾ ਇਸ ਬਿਮਾਰੀ ਤੋਂ ਪੀੜਤ ਨੇ। ਆਹ ਜਿਹੜਾ ਦੁੱਖ ਹੈ ਕਿਸੇ ਦਾ ਹੈ ਨਾ, ਸਾਡਾ ਇੱਕ ਸ਼ੇਅਰ ਕਰਨ ਨਾਲ ਕਿਸੇ ਦਾ ਦੁੱਖ ਟੁੱਟ ਜਾਵੇ ਤਾਂ ਇਸ ਤੋਂ ਵੱਡਾ ਪੁੰਨ ਨਹੀਂ ਕੋਈ ਹੋ ਸਕਦਾ। ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।